ਸਾਰੇ ਆ ਪੂਰਾ ਰਾਊਂਡ ਹੈ। ਇੱਥੇ ਸਾਡੇ ਸੌ ਦੇ ਕਰੀਬ ਪੌਦੇ ਜਿਹੜੇ ਸੀ ਅਸੀਂ ਲਗਾਏ ਸੀਗੇ ਤੇ ਹੁਣ ਇੱਕ ਵੀ ਪੌਦਾ ਦੇਖੋ ਇੱਥੇ ਦਿਖਾਈ ਨਹੀਂ ਦਿੰਦਾ। ਔਰ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਵੀ ਇੱਕ ਵੀ ਪੇੜ ਆਪਾਂ ਨਹੀਂ ਕੱਟ ਸਕਦੇ ਕਿਸੇ ਦਾ, ਹਨਾ।
ਹੂੰ।
ਆ ਤਾਂ ਪੂਰਾ ਦਾ ਪੂਰਾ ਤੁਸੀਂ ਦੇਖ ਸਕਦੇ ਹੋ ਜੀ, ਤਾਜ਼ਾ ਤਾਜ਼ਾ ਕਰਾਹਾ ਫੇਰਿਆ। ਇੱਕ ਅੱਧਾ ਦਿਨ ਪਹਿਲਾਂ, ਕੱਲ ਛੁੱਟੀ ਸੀਗੀ ਹੈ ਨਾ, ਸੰਡੇ ਸੀ। ਤਾਂ ਆ ਦੇਖੋ ਤੁਸੀਂ ਸਾਰਾ ਦਾ ਸਾਰਾ ਸਾਡਾ ਜਿਹੜਾ ਹੈਗਾ ਕਰਾਹਾ ਫੇਰ ਕੇ ਹੁਣ ਸਾਡਾ ਕੋਈ ਪੌਦਾ ਨਜ਼ਰ ਨਹੀਂ ਆਇਆ। ਔਰ
ਮੈਡਮ, ਕ- ਕਿੰਨੇ ਕਿੰਨੇ ਪੌਦੇ ਪੌਦੇ ਲਏ ਸੀ ਆਪ ਜੀ ਨੇ?
ਇਹ ਜਿਹੜੇ ਸਾਨੂੰ ਨੇ ਨਾ ਪਿੰਡ ਵਾਲਿਆਂ ਨੇ ਬੂਟੇ ਬਾਟੇ ਲਗਵਾਏ ਹੋਏ ਸੀ, ਉਹ ਵੀ ਵੱਢ ਗਏ ਹੋਣੇ, ਪਤਾ
ਇੱਥੇ ਮੌਕੇ ਤੇ ਪ੍ਰਿੰਸੀਪਲ ਦੇ ਨਾਲ ਘੱਗੇ ਥਾਣੇ ਦੇ ਜੋ ਇੰਚਾਰਜ ਨੇ ਦਰਸ਼ਨ ਸਿੰਘ, ਉਹ ਵੀ ਇੱਥੇ ਪਹੁੰਚੇ ਨੇ ਮੌਕੇ ਦੀ ਤਫਤੀਸ਼ ਕਰਨ ਲਈ।
ਉਹ ਵੀ ਹੁਣੇ ਹੀ ਵੱਡੇ ਲੱਗਦੇ ਆ ਹਨਾ, ਤਾਜ਼ੇ ਹੀ ਆ ਨਾ। ਮੇਰੇ ਹਿਸਾਬ ਨਾਲ ਤਾਂ ਨਾ ਇਹੀ ਵੱਡੇ ਆ, ਸਾਰੇ ਵੀ ਨਵੇਂ ਹੋਣਗੇ ਤਾਜ਼ੇ ਵਿੱਚ ਹੈ ਨਾ। ਸਾਨੂੰ ਇਹ ਸੀ ਕੱਲ ਨੂੰ ਉਹ ਪੌਦੇ ਅਸੀਂ ਬੱਚਿਆਂ ਦੀ ਤਰ੍ਹਾਂ ਪਾਲ ਰਹੇ ਸੀ ਜੀ।
ਹੂੰ। ਕਿੰਨੇ ਮੈਮ ਲਗਾਏ ਸੀਗੇ ਪੌਦੇ ਆਪਣੇ ਗਰਾਊਂਡ 'ਚ?
ਪਚਾਨਵੇਂ ਜਿਹੜੇ ਆ ਇੱਥੇ ਲਗਾਏ ਸੀ, ਪੰਜ ਅਸੀਂ ਆਪਣੇ ਸਕੂਲ ਦੇ ਅੰਦਰ ਵੀ ਲਗਾਏ ਸੀ, ਠੀਕ ਹੈ।
ਅੱਛਾ ਅੱਛਾ ਅੱਛਾ, ਠੀਕ ਹੈ। ਇਹ ਬੱਚੇ ਨਾਲ ਸੀਗੇ ਜਦੋਂ ਪੌ
ਤੇ ਜਿਹੜੇ ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਆਪਣੇ ਹੱਥਾਂ ਨਾਲ ਲਗਾਏ ਆ ਵਿਚਾਰਿਆਂ ਨੇ।
ਅੱਛਾ, ਠੀਕ ਹੈ।
ਔਰ ਇਹ ਰੋਜ਼ ਦੇਖਣ ਆ ਰਹੇ ਸੀ ਮੈਨੂੰ ਆ Saturday and Friday and Thursday ਇਹ ਬੱਚੇ ਮੈਨੂੰ ਔਰ ਟੀਚਰਸ ਮੈਨੂੰ ਰਿਪੋਰਟ ਦੇ ਕੇ ਜਾ ਰਹੇ ਸੀ ਵੀ ਸਾਡਾ ਇੱਕ ਵੀ ਪੌਦਾ ਨਹੀਂ ਮਰਿਆ।
ਹੂੰ ਹੂੰ। ਅੱਛਾ, ਠੀਕ ਹੈ।
ਅਸੀਂ ਮੈਮ ਅਸੀਂ ਪਹਿਲਾਂ ਪੌਦੇ ਲਗਾਏ, ਫਿਰ ਲਗਾ ਕੇ ਪਾਣੀ ਦੇ ਰਹੇ ਸੀ ਹਰ ਰੋਜ਼, ਤੇ ਨਾਲ ਅਸੀਂ ਕਿੱਕਰਾਂ ਤੋਂ ਥੋੜ੍ਹੀਆਂ ਥੋੜ੍ਹੀਆਂ ਟਾਹਣੀਆਂ ਤੋੜ ਕੇ ਅਸੀਂ ਲਗਾਈਆਂ ਕਿ ਕੋਈ ਡੰਗਰ ਵੱਛਾ ਜਿਹੜਾ ਨਾ ਕੋਈ ਬੱਕਰੀ
ਹੂੰ ਹੂੰ। ਟਾਹਣੀ, ਠੀਕ ਹੈ। ਹੂੰ।
ਕਵਰ ਕੀਤੇ ਗਏ।
ਕਵਰ ਕੀਤਾ ਤੁਸੀਂ ਸਾਰਾ।
ਨਾ ਖਾ ਜਾਵੇ ਜਦ ਤੱਕ ਵੱਡੇ ਨਹੀਂ ਹੁੰਦੇ, ਹੈ ਨਾ।
ਹੂੰ। ਵੱਡੇ ਦੇਖੋ, ਹਾਂਜੀ, ਮੈਂ ਧੁੱਪ ਧੁੱਪ ਪੈ ਰਹੀ ਸੀ।
ਤੇ ਅਸੀਂ ਇੰਨੀ ਕੇਅਰ ਉਹਨੂੰ ਬੱਚਿਆਂ ਦੀ ਤਰ੍ਹਾਂ ਇਹ ਬੱਚੇ ਪਾਲ ਰਹੇ ਸੀਗੇ, ਹੈ ਨਾ।
ਠੀਕ ਹੈ।
ਇਹਨਾਂ ਨੂੰ ਵੀ ਉਹਨਾਂ ਨਾਲ ਪਿਆਰ ਹੋ ਗਿਆ ਸੀਗਾ।
ਹੂੰ।
ਇਹ ਪੌਦੇ ਕਿੱਥੋਂ ਲਿਆਂਦੇ ਸੀ ਆਪ ਜੀ ਨੇ?
ਪੌਦੇ
ਪੌਦੇ ਜੀ ਅਸੀਂ ਸਰਕਾਰੀ ਜਿਹੜੀ ਨਰਸਰੀ ਹੈਗੀ ਆ ਸਮਾਣੇ, ਉੱਥੋਂ ਲੈ ਕੇ ਆਏ ਸੀਗੇ।
ਨਰਸਰੀ, ਓਕੇ। ਤੇ ਕਿੰਨੇ ਲਿਆਂਦੇ ਸੀਗੇ? ਸੌ ਪੌਦੇ ਲਿਆਂਦੇ ਸੀ, ਠੀਕ ਹੈ ਜੀ।
ਸੌ ਪੌਦੇ ਲਿਆਂਦੇ ਸੀ, ਠੀਕ ਹੈ।
ਤੇ ਫਿਰ ਹੁਣ ਤੁਸੀਂ ਕੁਛ ਵੀ ਮੰਗ ਕਰਦੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ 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 ਮੇਰੇ ਬੱਚਿਆਂ ਦੀ ਮਿਹਨਤ ਸੀ।
ਤੁਹਾਡਾ ਦਿਲ ਬਹੁਤ ਦੁਖ ਰਿਹਾ ਹੈ।
ਮੇਰਾ ਇੰਨਾ ਮਨ ਖਰਾਬ ਹੈ ਨਾ ਸਵੇਰ ਦਾ।
ਹੂੰ।
ਮੈਂ ਕਲਾਸ ਲੈਣੀ ਹੁੰਦੀ ਹੈ, ਠੀਕ ਹੈ।
ਅੱਛਾ।
ਮੈਂ ਅੱਜ ਸਵੇਰ ਤੋਂ ਮੈਂ ਪ੍ਰਿੰਸੀਪਲ ਹੋਣ ਦੇ ਨਾਤੇ ਮੈਂ ਕਾਮਰਸ ਦੀ ਕਲਾਸ ਵੀ ਲੈਂਦੀ ਹਾਂ, ਮੈਂ ਹਜੇ ਤੱਕ ਕਲਾਸ 'ਚ ਨਹੀਂ ਗਈ।
ਓਕੇ। ਠੀਕ ਹੈ।
ਮੈਂ ਹੁਣ ਐਫ ਆਈ ਆਰ ਵੀ ਕਰਵਾ ਕੇ ਆਈ ਹਾਂ, ਥਾਣੇ ਜਾ ਕੇ ਆਈ ਹਾਂ, ਲਿਖਤ ਪੜਤ ਕਰਕੇ ਆਈ ਹਾਂ, ਉਹਨਾਂ ਨੂੰ ਫੋਟੋਆਂ ਦੇ ਕੇ ਆਈ ਹਾਂ, ਠੀਕ ਹੈ।
ਠੀਕ ਹੈ। ਠੀਕ ਹੈ।
ਐਸ ਡੀ ਐਮ ਸਾਹਿਬ ਨਾਲ ਵੀ ਗੱਲ ਹੋ ਗਈ ਆ, ਕਿਸੇ ਵੇਲੇ ਵੀ ਉਹ ਆ ਸਕਦੇ ਆ, ਕਿਸੇ ਵੇਲੇ ਵੀ ਆ ਸਕਦੇ।
ਓਕੇ। ਠੀਕ ਹੈ, ਠੀਕ ਠੀਕ ਹੈ। ਆਪਣੇ ਵਿੱਚ ਬੱਚੇ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟੇ, ਕੀ ਨਾਂ ਹੈ ਆਪਣਾ?
ਸੁਖਵੰਤ ਸਿੰਘ।
ਠੀਕ ਹੈ ਬੇਟੇ, ਜਦੋਂ ਪੇੜ ਪੌਦੇ ਲਗਾਏ ਸੀ ਤੁਸੀਂ ਉਸ ਟਾਈਮ ਇੱਥੇ ਹੀ ਸੀਗੇ?
ਹਾਂਜੀ।
ਠੀਕ ਹੈ। ਤੇ ਗਰਮੀ ਦੇ ਵਿੱਚ ਤੁਸੀਂ ਪੇੜ ਪੌਦੇ ਲਗਾਏ ਸੀ, ਤੁਹਾਨੂੰ ਅੱਜ ਕਿਹੋ ਜਿਹਾ ਫੀਲ ਹੋ ਰਿਹਾ ਹੈ?
ਬਹੁਤ ਬੁਰਾ ਫੀਲ ਹੋ ਰਹੀ ਹੈ ਵੀ ਪੌਦੇ ਸਾਰੇ ਖਰਾਬ ਹੋ ਗਏ।
ਵੀ ਤੁ- ਤੁਸੀਂ ਆਪਣੇ ਹੱਥ ਨਾਲ ਮਿਹਨਤ ਨਾਲ ਇੱਥੇ ਪੇੜ ਪੌਦੇ ਲਗਾਏ ਸੀਗੇ।
ਹਾਂ ਹਾਂਜੀ।
ਠੀਕ ਹੈ। ਆਪਣੇ ਵਿੱਚ ਹੋਰ ਵੀ ਬੱਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਂ ਹੈ ਬੇਟੇ ਆਪਣਾ?
ਮਨੀਸ਼ ਜੀ।
ਮਨੀਸ਼, ਅੱਛਾ ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ ਏ 'ਚ ਜੀ।
ਠੀਕ ਹੈ ਬੇਟਾ, ਤੁਸੀਂ ਮਿਹਨਤ ਕਰਕੇ ਗਰਾਊਂਡ ਦੇ ਵਿੱਚ ਪੇੜ ਪੌਦੇ ਲਗਾਏ ਸੀਗੇ ਟੀਚਰਾਂ ਨਾਲ, ਤੇ ਤੁਹਾਨੂੰ ਅੱਜ ਕਿਹੋ ਜਿਹਾ ਮਤਲਬ ਮਹਿਸੂਸ ਹੋ ਰਿਹਾ ਵੀ ਇੱਥੋਂ ਬੂਟੇ ਪੱਟ ਤੇ?
ਹਾਂਜੀ। ਬਹੁਤ ਬੁਰਾ ਮਹਿਸੂਸ ਹੋ ਰਿਹਾ ਜੀ।
ਅੱਛਾ।
ਹਾਂਜੀ, ਸਾਡੇ ਮਿਹਨਤ ਖਰਾਬ ਕਰਤੀ ਜੀ ਇੱਕ ਦਿਨ ਦੀ ਜੀ ਪੂਰੀ।
ਅੱਛਾ।
ਗਰਮੀ 'ਚ ਅਸੀਂ ਪੌਦੇ ਲਾਏ ਤੀ ਜੀ।
ਅੱਛਾ।
ਹਾਂਜੀ।
ਠੀਕ ਹੈ ਬੇਟਾ। ਇਹ ਦੇਖੋ, ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਕਹਿੰਦੇ ਸੀ ਅੱਤ ਦੀ ਗਰਮੀ ਦੇ ਵਿੱਚ, ਜਦਕਿ ਬਾਰਿਸ਼ਾਂ ਨਹੀਂ ਪੈ ਰਹੀ ਸੀਗੀਆਂ, ਤਾਂ ਵੀ ਇਹਨਾਂ ਨੇ ਇੱਥੇ ਟੀਚਰਸ ਦੇ ਨਾਲ, ਪ੍ਰਿੰਸੀਪਲ ਦੇ ਨਾਲ, ਬਾਕੀ ਹੋਰ ਸਟਾਫ ਮੈਂਬਰਾਂ ਦੇ ਨਾਲ, ਟੀਚਰ ਨਾਲ ਮਿਲ ਕੇ ਪੇੜ ਪੌਦੇ ਲਗਾਏ ਸੀਗੇ ਤੇ ਕੋਈ ਉੱਤੇ ਟਰੈਕਟਰ ਮਤਲਬ ਕਰਾਹਾ ਫੇਰ ਗਿਆ ਹੈ। ਬਿਲਕੁਲ ਉਹਨਾਂ ਦਾ ਜੋ ਦੇਖ ਤੁਸੀਂ ਦੇਖ ਸਕਦੇ ਹੋ ਗਰਾਊਂਡ ਦਾ ਕਿੰਨਾ ਬੁਰਾ ਹਾਲ ਕੀਤਾ ਹੋਇਆ ਹੈ। ਬਿਲਕੁਲ ਉਹਨਾਂ ਦੇ ਪੇੜ ਪੌਦੇ ਨੇ ਜੋ ਨਸ਼ਟ ਕਰ ਚੁੱਕੇ ਨੇ ਇੱਥੋਂ। ਕੀ ਨਾਂ ਬੇਟੇ ਆਪਣਾ?
ਬਲਵਿੰਦਰ ਸਿੰਘ ਜੀ।
ਠੀਕ ਹੈ, ਕਿਹੜੀ ਕਲਾਸ ਦੇ ਸਟੂਡੈਂਟ ਹੋ?
ਟੈਂਥ ਬੀ ਜੀ।
ਠੀਕ ਹੈ, ਅੱਜ ਇੱਥੇ ਤੁਹਾਡੇ ਗਰਾਊਂਡ 'ਚ ਤੁਸੀਂ ਪੇੜ ਪੌਦੇ ਬੜੀ ਮਿਹਨਤ ਨਾਲ ਧੁੱਪ 'ਚ ਲਗਾਏ ਸੀਗੇ ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਅੱਜ ਪੇੜ ਪੌਦੇ ਤੁਹਾਡੇ ਪੱਟਦੇ ਪੱਟਦੇ ਨੇ ਇੱਥੋਂ?
ਹਾਂਜੀ। ਤੇ ਇਹਨਾਂ ਨੇ ਪੱਟ ਤੇ ਸਾਨੂੰ ਬਹੁਤ ਬੁਰਾ ਲੱਗ ਰਿਹਾ ਹੈਗਾ ਜੀ। ਇੱਕ ਟੋਆ ਪੱਟਣ 'ਤੇ ਸਾਨੂੰ ਛੇ ਸੱਤ ਮਿੰਟ ਲੱਗਦੇ ਜੀ।
ਅੱਛਾ। ਅੱਛਾ।
ਇੰਨੀ ਗਰਮੀ 'ਚ ਜੀ ਸਾਨੂੰ ਟੋਆ ਪੱਟਣ 'ਤੇ ਬਹੁਤ ਟਾਈਮ ਲੱਗਿਆ ਜੀ। ਇੰਨੇ ਸਾਰੇ ਪੌਦੇ ਵਾਹਤੇ ਜੀ, ਸਾਨੂੰ ਬਹੁਤ ਬੁਰਾ ਲੱਗ ਰਿਹਾ।
ਹਾਂ। ਅੱਛਾ, ਕੀ ਨਾਂ ਬੇਟੇ ਆਪਣਾ?
ਗੁਰਵਿੰਦਰ ਸਿੰਘ ਹੈ ਜੀ।
ਠੀਕ ਹੈ, ਕਿਹੜੀ ਕਲਾਸ ਦੇ ਸਟੂਡੈਂਟ ਹੋ?
ਦਸਵੀਂ ਬੀ ਦੀ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੋਗੇ ਤੇ ਗਰਾਊਂਡ ਦੇ ਵਿੱਚ ਕਰਾਹਾ ਕਿਸੇ ਨੇ ਫੇਰਤਾ ਇੱਥੇ ਆ ਕੇ, ਤੁਹਾਡਾ ਨੁਕਸਾਨ ਕਰਤਾ, ਪੇੜ ਪੌਦੇ ਪੱਟਦੇ?
ਬੁਰਾ ਲੱਗਦਾ ਜੀ।
ਬਹੁਤ ਬੁਰਾ ਲੱਗ ਰਿਹਾ ਨਾ ਕਿ ਬੱਚਿਆਂ ਦੀ ਤਰ੍ਹਾਂ ਆਪਾਂ ਪੇੜ ਪੌਦੇ ਪਾਲਦੇ ਹਾਂ।
ਹਾਂ ਜੀ। ਹਾਂ ਜੀ, ਮਸਾਂ ਪਾਲੇ ਜੀ।
ਠੀਕ ਹੈ, ਤੁਸੀਂ ਕੋਈ ਮੰਗ ਕਰਨਾ ਚਾਹੋਗੇ ਜਾਂ ਪੇੜ ਪੌਦਿਆਂ ਬਾਰੇ ਕੁਝ ਕਹੋਗੇ ਵੀ ਤੁਸੀਂ?
ਜਿਹੜੇ ਲਾ ਪੱਟੇ ਨੇ ਦੁਬਾਰਾ ਲਾ ਦੇਣ।
ਦੁਬਾਰਾ ਲਾਏ ਜਾਣ।
ਹਾਂ ਜੀ।
ਠੀਕ ਹੈ, ਇਹ ਬੱਚੇ ਮੰਗ ਕਰ ਰਹੇ ਨੇ ਵੀ ਜਿਵੇਂ ਸਾਡੇ ਪੇੜ ਪੌਦੇ ਪੱਟੇ ਨੇ, ਉਵੇਂ ਹੀ ਸਾਡੇ ਪੇੜ ਪੌਦੇ ਇੱਥੇ ਲਗਾਏ ਜਾਣ।
ਵੀ ਕੀਤਾ ਮਤਲਬ
ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਘੱਗੇ ਸਰਕਾਰੀ ਸਕੂਲ ਦੇ ਨਾਲ ਜੋ ਸਰਕਾਰੀ ਗਰਾਊਂਡ ਲੱਗਦਾ ਏ, ਉਹਦੇ ਵਿੱਚ ਕੁਝ ਸਕੂਲ ਦੇ ਟੀਚਰਾਂ ਨੇ ਅਤੇ ਬੱਚਿਆਂ ਨੇ ਸਟਾਫ ਨਾਲ ਪੂਰਾ ਮਿਲ ਕੇ ਇੱਥੇ ਪੇੜ ਪੌਦੇ ਲਗਾਏ ਸੀਗੇ। ਜਦੋਂ ਕਿ ਇਸ ਜਦੋਂ ਇਹ ਪੇੜ ਪੌਦੇ ਇਹਦੀ ਤੱਤ ਦੀ ਗ ਅੱਤ ਦੀ ਗਰਮੀ ਦੇ ਵਿੱਚ ਇਹ ਬੱਚਿਆਂ ਨੇ ਪੇੜ ਪੌਦੇ ਲਗਾਏ ਸੀਗੇ ਅਤੇ ਕੋਈ ਆ ਕੇ ਇਹਨਾਂ ਦੇ ਟਰੈਕਟਰ 'ਤੇ ਕਰਾਹਾ ਫੇਰ ਗਿਆ ਹੈ ਇੱਥੇ ਆ ਕੇ ਅਤੇ ਕਾਫੀ ਜੋ ਉਹਨਾਂ ਦਾ ਨੁਕਸਾਨ ਕੀਤਾ ਹੈ ਸਕੂਲ ਵਾਲਿਆਂ ਦਾ ਇੱਥੇ। ਅਤੇ ਜੋ ਸਕੂਲ ਦੀ ਪ੍ਰਿੰਸੀਪਲ ਹੈ, ਉਹ ਵੀ ਕਾਫੀ ਪਰੇਸ਼ਾਨ ਹੈ ਵੀ ਇੰਨੀ ਮਿਹਨਤ ਦੇ ਵਿੱਚ ਅਤੇ ਕੜੀ ਧੁੱਪ ਦੇ ਵਿੱਚ ਬੱਚਿਆਂ ਨੇ ਇੱਥੇ ਪੇੜ ਪੌਦੇ ਲਗਾਏ ਸੀਗੇ। ਇਹਨਾਂ ਦਾ ਕਹਿਣਾ ਕਿ ਜਿਵੇਂ ਸਾਡੇ ਇਹ ਪੇੜ ਪੌਦੇ ਪੱਟੇ ਨੇ ਤਾਂ ਉਵੇਂ ਹੀ ਸਾਡੇ ਪੇੜ ਪੌਦੇ ਦੁਬਾਰੇ ਲਗਾਏ ਜਾਣ।
ਸਾਰੇ ਬੱਚੇ ਰੋਜ਼ ਪਾਣੀ ਪਾਉਣ ਆ ਰਹੇ ਆ। ਉੱਪਰ ਕਿੱਕਰ ਵੀ ਰਖਵਾਏ ਸੀ ਵੀ ਚਲੋ ਦੇਖੋ ਗਾਰਡ ਤਾਂ ਜੇ ਬਣਵਾਉਣ ਲੱਗੀ ਮੈਂ ਕਿਸੇ ਨੂੰ ਕਿਹਾ, ਕਹਿੰਦੇ ਮੈਡਮ ਗਾਰਡ ਇੱਕ ਬਣਾਓਗੇ ਨਾ ਲੋਹੇ ਦਾ ਤਾਂ ਉਹ ਹਜ਼ਾਰ ਤੋਂ ਉੱਪਰ ਦਾ ਪੈ ਰਿਹਾ। ਹੁਣ ਤੁਸੀਂ ਸੋਚੋ ਜੇ ਸੌ ਪੌਦਾ ਲਗਾਉਣਾ ਸੀ ਤਾਂ ਮੈਨੂੰ ਕਿੰਨਾ ਮਹਿੰਗਾ ਪੈਣਾ ਸੀ।